ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਆਪਾਂ ਵੀਡੀਓ ਸ਼ਾਰਟ ਹੀ ਬਣਾਵਾਂਗੇ, ਠੀਕ ਹੈ ਨਾ? ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ ਕੇ, ਠੀਕ ਹੈ ਨਾ? ਜ਼ਿਮੀਂਦਾਰ ਭਰਾ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਦੇ ਟਰੈਕਟਰ ਨਾ ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਵੀਰੇ?
ਬਾਈ ਸੁਖਵੀਰ ਸਿੰਘ।
ਪਿੰਡ?
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਆ। ਕਿਹੜਾ ਮਾਡਲ ਆ ਵੀ ਟਰੈਕਟਰ ਆਪਣਾ?
ਪੰਦਰਾਂ।
ਠੀਕ ਆ, ਪੰਦਰਾਂ ਮਾਡਲ। ਇਹ ਆਪਾਂ ਨਵਾਂ ਕਢਾਇਆ ਸੀ?
ਨਹੀਂ, ਇਹ ਪਿੰਡੋਂ ਲਿੱਤਾ ਜੀ, ਤਿੰਨ ਸੌ ਘੰਟਾ ਚੱਲਿਆ ਬਸ ਬਾਈ ਉਦੋਂ।
ਠੀਕ ਆ।
ਹਾਂ।
ਤੇ ਰੇਟ ਰੂਟ ਭਰਾ ਦਾ?
ਰੇਟ ਬਾਈ ਫੋਨ ਤੇ ਕਰ ਲਓ।
ਹੁਣ ਕਿੰਨਾ ਚੱਲ ਗਿਆ?
ਪੌਣੇ ਛੱਬੀ ਸੌ ਘੰਟਾ ਚੱਲ ਗਿਆ।
ਠੀਕ ਆ, ਛੱਬੀ ਸੌ ਘੰਟਾ ਚੱਲ ਗਿਆ। ਲੋ ਭਰਾ, ਚੈੱਕ ਕਰ ਸਕਦੇ ਹੋ, ਛੱਬੀ ਸੌ ਘੰਟਾ ਬਾਈ ਕਹਿੰਦਾ ਚੱਲਿਆ ਵਾ। ਟਾਇਰ ਟੂਰ ਦੇਖ ਸਕਦੇ ਹੋ।
ਟਾਇਰ ਅੱਸੀ ਹੈਗੇ ਆ।
ਠੀਕ ਹੈ, ਠੀਕ ਹੈ, ਅੱਸੀ ਕੁ ਪੈਸੇ ਟਾਇਰ ਹੈਗਾ। ਹੁਣ ਛੱਬੀ ਸੌ ਘੰਟਾ ਚੱਲ ਗਿਆ।
ਹਾਂ, ਸਪੇਸ
ਲੋ ਜੀ,
ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਪਵਾਤੇ ਸੀ।
ਮੂਹਰਲੇ ਟਾਇਰ ਨਾਲ ਦੇ। ਠੀਕ ਆ। ਆਪਣੇ ਨਾਮ ਵੀਰੇ?
ਆਪਣੇ ਨਾਲ।
ਲੋ ਭਰਾ, ਨਾ ਆਪਣੇ ਬਾਈ ਦੇ ਨਾਂ।
ਚਿੱਪ ਵਾਲੀ ਕਾਪੀ ਇਹਦੀ।
ਚਿੱਪ ਵਾਲੀ ਕਾਪੀ ਆ ਤੇ ਚੈੱਕ ਕਰ ਸਕਦੇ ਹੋ। ਲੋ ਜੀ, ਬਾਈ ਤੋਂ ਵੀਡੀਓ ਮੰਗਵਾ ਸਕਦੇ ਹੋ, ਕਿਉਂਕਿ ਸ਼ਾਰਟ ਵੀਡੀਓ 'ਚ ਤਾਂ ਫਿਰ ਇੰਨਾ ਕੀ ਦੱਸਿਆ ਜਾਂਦਾ। ਠੀਕ ਹੈ ਜੀ। ਲੋ ਜੀ, ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਟਾਇਰ ਮੂਹਰਲੇ ਨਾਲ ਦੇ ਆ ਬਾਈ, ਮਗਰਲੇ ਕਹਿੰਦਾ ਬਾਈ ਕਹਿੰਦਾ ਪਵਾਏ ਵੇ ਆ। ਠੀਕ ਹੈ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ। Okay bye.